ਜੋ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਉਹ ਕਿਸਾਨ ਭਰਾਵਾਂ ਦੇ ਸੰਬੰਧ 'ਚ ਹੈ, ਕਿਉਂਕਿ ਹੁਣ ਮੂਹਰੇ ਕਣਕ ਦੀ ਬਿਜਾਈ ਹੋਣੀ ਹੈ ਤੇ ਆਪਾਂ ਮੇਰੇ ਪਿੰਡ ਵੀਰ ਗਮਦੂਰ ਕੋਲੇ ਆਏ ਸੀ। ਇਹਨੇ ਆਪਾਂ ਨੂੰ ਦੱਸਿਆ ਸੀ ਕਿ ਮੇਰੇ ਕੋਲੇ ਕਣਕ ਦਾ ਬੀਜ ਬਹੁਤ ਵਧੀਆ ਹੈ ਤੇ ਇਹ ਤੋਂ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਬੀਜ ਬਾਰੇ। ਹਾਂਜੀ, ਦੱਸੋ ਜੀ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਕੋਲੇ ਬੀਜ ਹੈ ਬਾਈ ਤਿੰਨ ਸੌ ਇਕਹੱਤਰ ਡੀ ਡੀ ਬੀ ਡਬਲਯੂ, ਜਿਹੜੀ ਹਰਿਆਣੇ ਦੀ ਯੂਨੀਵਰਸਿਟੀ ਹੈ ਕਰਨਾਲ ਦਾ। ਪਿਛਲੇ ਸਾਲ ਬੀਜਿਆ ਸੀ ਆਪਾਂ, ਬਹੁਤ ਵਧੀਆ। ਤੇ ਹੁਣ ਆਪਾਂ ਇਹ ਗ੍ਰਾਈਂਡ ਕਰਾ ਰਹੇ ਹਾਂ। ਗ੍ਰਾਈਂਡ ਕਰਾ ਕੇ ਕੰਡੇ ਤੇ ਚਾਲੀ ਕਿਲੋ ਤੇ ਡੇਢ ਸੌ ਗ੍ਰਾਮ ਉੱਪਰ ਤੋਲ ਤੋਲ ਰੱਖੀ ਜਾਂਦੇ ਹਾਂ। ਜੇ ਕਿਸੇ ਵੀਰ ਨੂੰ ਲੋੜ ਹੋਵੇ, ਵੀ ਬਹੁਤ ਵਧੀਆ।
ਉੱਚੀ ਬੋਲਿਓ।
ਪਿਛਲੇ ਸਾਲ ਆਪਣੇ ਕੋਲ ਇਹ ਛੱਬੀ ਤੋਂ ਅਠਾਈ ਕੁਇੰਟਲ ਝਾੜ ਦਿੱਤਾ, ਜਿਹੜਾ ਕ ਆਮ ਕਣਕ ਛੱਬੀ ਕੁ ਜਿੰਨਾ ਇਹ ਟਾਈਮ ਲੈਂਦਾ ਤੇ ਬਿਮਾਰੀ ਬਮੂਰੀ ਤੋਂ ਰਹਿਤ ਹੈ। ਬਹੁਤ ਸੋਹਣਾ ਬੀਜ ਹੈ। ਕਿਸੇ ਨੂੰ ਲੋੜ ਹੋਵੇ ਤੇ ਆਪਾਂ ਇਹ ਦੇ ਦਿਆਂਗੇ। ਆਪਣੇ ਕੋਲੇ ਥੋੜ੍ਹਾ ਹੀ ਹੈਗਾ, ਜਾਣੀ ਕਿ ਮੰਨ ਕੇ ਚਲੋ ਤੀਹ ਕੁ ਕੁਇੰਟਲ ਵੀ, ਤੇ ਨਾਲ ਅੱਠ ਸੌ ਛੱਬੀ ਦਾ ਵੀ ਹੈਗਾ। ਆਪਾਂ ਚਾਲੀ ਕੁ ਰੁਪਈਏ ਕਿਲੋ ਦੇ ਦਿਆਂਗੇ।
ਠੀਕ ਹੈ ਬਾਈ।
ਹਾਂ, ਗ੍ਰਾਈਂਡ ਕਰਾ ਕੇ ਚਾਲੀ ਕੁ ਰੁਪਈਏ ਕਿਲੋ ਦੇ ਦਿਆਂਗੇ। ਜੇ ਕਿਸੇ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਜੀ।
ਇੱਕ ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਆਪਣਾ ਅਠਾਨਵੇਂ ਇੱਕ ਪੰਜਾਹ ਹੈ ਜੀ, ਇਕਿਆਸੀ ਨੌ ਉਨੱਤੀ ਹੈ। ਤੇ ਨਾਲ ਆਹ ਮੁੰਡਾ ਗ੍ਰਾਈਂਡ ਕਰਦਾ, ਇਹਦੀ ਮਸ਼ੀਨ ਹੈ। ਇਹ ਤੋਂ ਕਿਸੇ ਨੇ ਗ੍ਰਾਈਂਡ ਕਰਾਉਣਾ ਹੋਵੇ ਤਾਂ ਇਹਦਾ ਵੀ ਸੰਪਰਕ ਨੰਬਰ ਕਰ ਲਓ। ਤੇ ਦਸ ਪੰਦਰਾਂ ਕਿਲੋਮੀਟਰ ਦੂਰ, ਵੀਹ ਕਿਲੋਮੀਟਰ ਦੂਰ ਤੱਕ ਵੀ ਇਹ ਕਰਿਆ ਜੇ ਕੋਈ ਇਕੱਠਾ ਵੀਹ ਪੰਜਾਹ ਕੁਆਂਟਲ ਵੀ ਕਿਸੇ ਨੇ ਗ੍ਰਾਈਂਡ ਕਰਾਉਣਾ, ਇਹਦਾ ਨੰਬਰ ਇਹ ਬਾਈ ਆਪ ਦੱਸਦਾ ਤੁਹਾਨੂੰ।
ਬਾਹਠ ਅੱਠ ਸੌ ਸੱਤੀ ਬਈ ਚੁਹੱਤਰ ਸੱਤ ਸੌ ਇੱਕ ਬਈ।
ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੌ ਸੱਤੀ ਬਈ ਚੁਹੱਤਰ ਸੱਤ ਸੌ ਇੱਕ ਬਈ।
ਤੇਰਾ ਵੀ ਨੰਬਰ ਬੋਲ ਦੇ ਬਾਈ ਇੱਕ ਵਾਰੀ ਹੋਰ।
ਅਠਾਨਵੇਂ ਇੱਕ ਪੰਜਾਹ ਜੀ, ਇਕਿਆਸੀ ਨੌ ਉਨੱਤੀ।
ਤੇ ਲੈ ਵੀਰੋ, ਤੁਹਾਨੂੰ ਬੀਜ ਦਿਖਾਉਣੇ ਆਪਾਂ ਕੋਲੇ ਕਰਕੇ।
ਹਾਂ ਵੀ ਦੇਖੋ ਬਾਈ, ਵੀ ਬਹੁਤ ਵਧੀਆ, ਕੋਈ ਟੁੱਟ ਨਹੀਂ, ਜਮਾਂ ਪੂਰਾ ਮੋਤੀਆਂ ਵਰਗਾ ਵੀ ਕੱਢਿਆ ਪਿਆ। ਬਹੁਤ ਵਧੀਆ ਸਫਾਈ ਹੈ ਤੇ ਪੂਰਾ ਪਿਓਰ ਵੀ ਹੈ, ਤੇ ਇਹ ਤੁਸੀਂ ਤਸੱਲੀ ਕਰਕੇ ਦੇਖ ਕੇ ਲਿਜਾ ਸਕਦੇ ਹੋ।
ਦੂਸਰੀ ਕਣਕ ਦੇ ਬਦਲੇ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ ਇਹ ਬੀਜ?
ਪੂਰਾ ਬਹੁਤ ਵਧੀਆ ਲੱਗਿਆ ਬਾਈ, ਜਮਾਂ ਇਸ ਲੋਟ ਖੜਾ ਸੀ, ਬਹੁਤ ਸੋਹਣਾ ਸੀ। ਵੀਡੀਓ ਵੀ ਬਣਾਈ ਹੋਈ ਹੈ ਉਹਦੀ, ਤੇ ਉਹ ਵੀ ਅਸੀਂ ਦਿਖਾ ਸਕਦੇ ਹਾਂ।
ਠੀਕ ਹੈ। ਜਿਹੜਾ ਵੀਰ ਲੈਣ ਆਊ ਤਾਂ ਦੇਖ ਲੂਗਾ ਵੀਡੀਓ।
ਹਾਂ, ਉਹ ਦੇਖ ਸਕਦਾ। ਪੂਰਾ ਬਹੁਤ ਵਧੀਆ ਬੀਜ ਸੀਗਾ ਦੂਜੀ ਦੇ ਨਾਲੋਂ, ਤੇ ਨਾ ਇਹ ਪਾਣੀ ਦਾ ਧੱਕਾ ਮੰਨਦੀ ਹੈ ਜਾਣੀ, ਤੇ ਬਹੁਤ ਵਧੀਆ ਕਾਲੀ ਡੰਝ ਰਹਿੰਦੀ ਹੈ ਧੁਰ ਤੱਕ, ਪੱਤਾ ਚੌੜਾ, ਬਹੁਤ ਸੋਹਣੀ ਲੱਗਦੀ ਹੈ, ਬਹੁਤ ਵਧੀਆ ਬੀਜ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂ।
ਕਿਸਾਨ ਵੀਰੋ, ਜੇ ਕਿਸੇ ਨੇ ਵੀਰ ਦਾ ਨੰਬਰ ਵੀ ਸਕਰੀਨ ਤੇ ਲਾਵਾਂਗੇ, ਜੇ ਕਿਸੇ ਨੇ ਬੀਜ ਬਾਰੇ ਆ ਕੇ ਜਾਣਕਾਰੀ ਲੈਣੀ ਹੈ ਜਾਂ ਲੈ ਕੇ ਜਾਣਾ ਹੈ, ਆਪਣਾ ਮਾਨਸਾ ਕੋਲੇ ਪਿੰਡ ਹੈ ਦਲੇਲ ਸਿੰਘ ਵਾਲਾ, ਇਧਰੋਂ ਭੀਖੀ ਦੇ ਲਵੇ ਸਾਰਾ ਪੰਜ ਸੱਤ ਕਿਲੋਮੀਟਰ ਆਸਾ ਪਾਸਾ ਪੈਂਦਾ, ਆ ਕੇ ਆ ਬਾਈ ਨਾਲ ਸੰਪਰਕ ਕਰ ਸਕਦੇ ਹੋ।